ਅਸੀਂ ਜਾ ਰਹੇ ਸੀਗੇ ਜੀ ਇੰਦੌਰ ਨੂੰ ਤੇ ਯਾਤਰਾ ਸ੍ਰੀ ਹਜ਼ੂਰ ਸਾਹਿਬ ਨੰਦੇੜ। ਤੇ ਇਧਰ ਰੱਬ ਦੇ ਰੰਗ ਵੇਖੋ ਕਰਾਂ ਸਿਰਾ ਗੱਲਬਾਤ ਆ। ਇਧਰਲੇ ਪਾਸੇ ਮੀਂਹ ਪਈ ਜਾਂਦਾ ਵਾ ਤੇ ਅਸੀਂ ਆ ਟਰੈਕਟਰ ਪਿੱਛੇ ਖੜਾ ਕੇ ਬੰਨ੍ਹਦੇ ਪਏ ਸੀਗੇ ਤਰਪਾਲ ਤੇ ਸਿਰਾ ਗੱਲਬਾਤ ਵਾ। ਬੱਦਲਬਾਈ ਪੂਰੀ ਹੋਈ ਪਈ ਆ ਤੇ ਅਸੀਂ ਬੰਨ੍ਹਣ ਲੱਗੇ ਸੀਗੇ ਤਰਪਾਲ ਇੱਥੇ ਖੜਾ ਕੇ ਤੇ ਪਤਾ ਲੱਗ ਗਿਆ ਜੀ ਉੱਥੇ ਮੀਂਹ ਪਈ ਜਾਂਦਾ ਵਾ। ਆਹ ਵੇਖ ਸਕਦੇ ਆ ਤੁਸੀਂ, ਆਹ ਵਾ ਰੱਬ ਦੇ ਰੰਗ, ਮੀਂਹ ਪੂਰਾ ਉੱਥੇ ਪਈ ਜਾਂਦਾ। ਵਾਕਈ ਰੱਬ ਦੇ ਰੰਗ ਨਿਆਰੇ। ਕਰ ਦਿਓ ਵੀਡੀਓ ਦੱਬ ਕੇ ਸ਼ੇਅਰ। ਕਰੋ ਕਰਾਂ ਚੈੱਕ। ਤੇ ਇਧਰ ਬੰਨੀ ਆਏ। ਜਿੰਦਰ ਆ ਗਿਆ ਮੀਂਹ, ਪਾ ਦੇ ਕੋਟ, ਪਵਾ ਦੇ ਕਰਾਂ ਬਾਈ ਦੇ। ਮੈਂ ਕਿਹਾ ਸਿਰਾ ਇੱਧਰ।
ਵਾਹ।
ਐਂਡ ਗੱਲਬਾਤ ਆ, ਬੰਦ ਹੋ ਗਿਆ ਤਰਪਾਲਾਂ ਖਿੱਚ ਕੇ। ਪੰਜਾਬ ਮੋਗੇ ਤੋਂ ਯਾਤਰਾ ਜੀ, ਯਾਤਰਾ ਸ੍ਰੀ ਹਜ਼ੂਰ ਸਾਹਿਬ ਨੰਦੇੜ ਤੇ ਸਿਰਾ ਗੱਲਬਾਤ ਆ। ਚੈੱਕ ਕਰ ਸਕਦੇ ਆ ਤੁਸੀਂ ਫੇਰ। ਲਓ ਜੀ, ਮੀਂਹ ਹੁਣ ਤਾਂ ਆ ਗਿਆ ਇੱਥੇ ਵੀ, ਵੀਡੀਓ ਕਰੀਏ ਬੰਦ। ਇੱਧਰ ਬਾਈ ਵੀ ਆਦੇ ਖੜ ਕੇ ਇੱਧਰਲੇ ਪਾਸੇ ਬੰਨੀ ਜਾਂਦਾ ਵਾ, ਕੋਟ ਕਾਟ ਚਲੋ ਲੱਗਾ ਪਾਉਣ ਬਾਈ ਵੀ। ਪਾਲੋ ਪਾਲੋ ਕਰਾਈ ਮਿੱਤਰੋ, ਖਿੱਚ ਦੇ ਕਰਾਈ ਵੀਰੇ, ਖਿੱਚ ਦੇ। ਲਓ ਜੀ, ਇੱਧਰ ਰੇਨਕੋਟ ਪਾਲੇ ਆ ਮੀਂਹ ਤੋਂ। ਚਲੋ ਜੀ, ਚਲੋ। ਲਓ ਜੀ, ਲੱਗੇ ਆ ਤੁਰਨ ਤੇ ਦਿਖਾਉਂਦੇ ਆ ਤੁਹਾਨੂੰ ਜੀ। ਟਰੈਕਟਰ ਅਸੀਂ ਤੋਰ ਲਿਆ ਵਾ ਤੇ ਇੱਧਰ ਵੀ ਬਾਈ ਉਹਦੇ ਬੰਨੀ ਜਾਂਦਾ ਤਰਪਾਲ। ਤੇ ਆਹ ਲਓ ਜੀ, ਆ ਗਿਆ, ਆ ਗਿਆ, ਆ ਗਿਆ।
ਮਹੀਨੇ ਜਾਣਾ। ਦਸੰਬਰ, ਦਸੰਬਰ।
ਤੇ ਆ ਦੇਖ, ਇੱਧਰ ਪਾਸੇ ਹੈ ਨਹੀਂ ਗਾ ਮੀਂਹ, ਇੱਧਰ ਪਾਸੇ ਵੇਖੋ ਕਰਾਂ ਦੀ ਪਰਲੇ ਪਾਸੇ। ਦੇਖ ਸਕਦੇ ਤੁਸੀਂ। ਆਹ ਵਾ ਰੱਬ ਦੇ ਰੰਗ, ਆਹ ਵਾ ਰੱਬ ਦੇ ਰੰਗ, ਤੇਰਾ ਗੱਲਬਾਤ ਆ। ਮੀਂਹ ਪੈਣ ਲੱਗਾ, ਪਰਲੇ ਪਾਸੇ ਹੈ ਨਹੀਂ ਗਾ। ਐਂਡ ਗੱਲਬਾਤ ਆ ਮਿੱਤਰਾ। ਦੇਖੋ ਕਰਾਂ ਦੀ ਇੱਧਰ ਮੀਂਹ ਆ ਗਿਆ।
ਪਰਲੇ ਪਾਸੇ ਮੀਂਹ ਕਿੰਨਾ ਤੇਜ਼।
ਹੁਣ ਚੈੱਕ ਕਰ ਮੀਂਹ।
ਇੱਧਰ ਮੀਂਹ ਕਿੰਨਾ ਪੈਂਦਾ।
ਤਾਂ ਗਾਂਹ ਉੱਥੇ ਹੈ ਨਹੀਂ ਸੀਗਾ।
ਥੋੜਾ ਜਿਹਾ ਥੱਲੇ ਨੂੰ ਕਰ ਲੈ, ਨਾਲੇ ਭੱਜਣ ਨਹੀਂ
ਕਰਦੇ, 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 ਕਰਦੇ ਛੇਤੀ।